ਮੈਂ ਤੁਹਾਡੀ ਗੱਲ ਕਰਦਾ ਮੈਂ ਪੰਜਾਬ ਦੀ ਗੱਲ ਕਰਦਾ ਮੈਂ ਐਨਐਸਰ ਵਰਗੇ ਕਾਲੇ ਕਾਨੂੰਨਾਂ ਦਾ ਵਿਰੋਧ ਕਰਦਾ ਮੈਂ ਜਿੱਥੇ ਪੁਲਿਸ ਮੁਕਾਬਲਿਆਂ ਦਾ ਵਿਰੋਧ ਕਰਦਾ ਮੈਂ ਦੁੱਤੀ ਪਾਰਟੀ ਦਾ ਵਿਰੋਧ ਕਰਦਾ ਤੇ ਚਾਕੇ ਮੇਰੇ ਇਸ ਲਈ ਆ ਮੌਕੇ ਦੀ ਸਰਕਾਰ ਜੱਲੀ ਨੇ ਆਪੋਕਰ ਪਾਰਟੀ ਦੀ ਸਰਕਾਰ ਨੇ ਮੇਰੇ ਤੇ 5 ਧੂਰੇ ਮਕਦਮੇ ਦਰਜ ਕੀਤੇ 5 ਇੰਦਾਂ ਦੀ ਬਦਤਮਾਸ਼ੀ ਇੰਦਾਂ ਦਾ ਗੁੰਡਾਗਰਦੀ ਤਾਂ ਮੈਂ ਕਹਿੰਦੀ ਆਪਣੇ 70 ਸਾਲ ਜਿੰਨੇ ਦੇ ਸਾਲ ਆਜ਼ਾਦ ਹੋਇਆ ਉਹ ਆਪਾਂ ਨੂੰ ਕਰਮ ਹੋ ਗਏ ਕਿਉਂਕਿ ਜੇਤਰੀਵਾਲ ਜਿੰਨਾ ਨਾ ਕਿ 70 ਸਾਲ ਨੇ ਅਕਾਲੀ ਸਨਔਰ ਕਾਂਗਰਸ ਨੇ ਕੁਛ ਨਹੀਂ ਕੀਤਾ ਇਹ ਉਹ ਜਸਰ ਸਟੇਟਮੈਂਟ ਕਿਉਂ ਨਹੀਂ ਕੁਛ ਨਹੀਂ ਕੀਤਾ ਜਿਹਨੂੰ ਕੁਛੇ 70 ਸਾਲਾਂ ਦੇ ਜਿਹੜਾ ਪਹਾੜਾ ਡੈਮ ਬਣਿਆ ਤੂੰ ਬਣਾਇਆ ਸੀਗਾ ਜਿਹੜੀ ਪੰਜਾਬ ਦੇ ਇੱਕ ਦਿੱਤੇ ਯੂਨੀਵਰਸਿਟੀ ਮੁੰਹੜਾਣਾ ਬਣੀ ਜਿੱਦੋਂ ਹਰੀ ਕ੍ਰਾਂਤੀ ਨਿਕਲੀ ਤੂੰ ਬਣਾਈ ਸੀ ਸਾਡੇ ਜਿਹੜੇ ਵੱਨ ਲੱਗੇ ਦਰਿਆਵਾਂ ਨੂੰ ਜਿੱਥੇ ਆਪਾਂ ਬੈਠੇ ਹਾਂ ਜਿਹਦੇ ਤੇ ਹੁਣ ਸੜਕ ਬਣਾਈ ਜਾਂ 25 ਕਿਲੋਮੀਟਰ ਉਸਲੀ ਬੰਦ ਦੇ ਉੱਤੇ ਉਹ ਕੇਂਦਰੀ ਵਾਸ ਬਾਤ ਤੁਸੀਂ ਬਣਾਈ ਸੀ ਕਿ ਗੁਰੂ ਦੇ ਆਦਰ ਲੈਤਾ ਜ਼ਬਰ ਤੇ ਜ਼ੁਲਮ ਤੇ ਇਨਸਾਨ ਦੀ ਖਾਤਰ ਆਪਣੀ ਜਾਨ ਦਿੱਤੀ ਸੀ ਆਪਣਾ ਸਲੀਬ ਪੋਲਿਸਾਨ ਕੀਤਾ ਸਿਕਾ ਇਹ ਤਾਂ ਬੰਦੇ ਆ ਪਾ ਰਹੇ ਨੇ ਗੁਰਥਾ ਨੂੰ ਝੂਠੇ ਪੁਲਿਸ ਮੁਕੱਦਮਿਆਂ ਵਿੱਚ ਝੂਠੇ ਫਰਜ਼ੇ ਦਰਜ ਕਰ ਰਹੇ ਨੇ ਸਾਡੇ ਨੌਜਵਾਨਾਂ ਨੂੰ ਆ ਐਮਪੀ ਬਣਿਆ ਭਰੀ ਅਮਰਿਤਪਾਲ ਜੀ ਨੂੰ ਚੱਕ ਕੇ ਐਨਐਸ ਤੇ ਲਾ ਕੇ ਪਿਛਲੇ 3 ਸਾਲ ਦਾ ਅਸਾਮ ਦੀ ਜੇਲ੍ਹ ਦੇ ਛੁੱਟਿਆ ਹੋਇਆ ਜੀ ਗੁਰੂ ਤੇਗ ਬਹਾਦਰ ਸਾਹਿਬ ਇਦਾਂ ਦੇ ਝੂਠੇ ਮੁਕੱਦਮਿਆਂ ਦੇ ਝੂਠੇ ਮੁਕਾ ਪੁਲਿਸ ਮੁਕਾਬਲਿਆਂ ਦੇ ਜਾਂ ਇਦਾਂ ਦੇ ਕਾਲੇ ਕਮੂਨਾ ਦੇ ਹੱਲੇ ਹੀ ਹੋ ਰਹੇ ਸੀ

ਔਰ ਪੰਜਾਂ ਨੂੰ ਜਿੱਦੋਂ ਮੇਰੀ ਗੇਲ ਹੋਈ ਸੀ ਨਾ ਜਿਹੜਾ ਐਨਟੀਵੀਐਸ ਦਾ ਪੱਤਾ ਜਦੋਂ ਉਹਨੂੰ ਘਾਬੇ ਜੇਪ ਵਿੱਚ ਰੱਖਿਆ ਗਿਆ ਉਹਦੋਂ ਤੱਕ ਕੇ ਸੁਭਾਰਪੁਰ ਦਾ ਥਾਣਾ ਭਲਾ ਕੇ ਪੰਜਵਾਂ ਪੂਠਾ ਪਰਚਾ ਕਿ ਜੇਜ ਬੈਠੇ ਖੈਰੇ ਨੇ ਗਵਾਣ ਨੂੰ ਦਰਾਤਾ ਤੁਸੀਂ ਦੱਸੋ ਜੇਜ ਪੈਸਾ ਕੋਈ ਬੰਦੇ ਕਿਸ ਨੂੰ ਡਰਾ ਸਕਦਾ ਜੀ ਮੇਰੇ ਤੋਂ ਉੱਤੇ ਕੈਮਰੇ ਲਾਇਆ ਹੋਇਆ ਥਿਰਦੇ ਉੱਤੇ ਕਮਰੇ ਦੇ ਅੰਦਰ ਇਸ ਕਰਕੇ ਪਰਚੇ ਬਹੁਤ ਹੋਏ ਨੇ ਲੇਕਿਨ ਪਰਚਿਆਂ ਦਾ ਮੈਨੂੰ ਪ੍ਰਵਾਹ ਹੋਣੀ ਜੀ ਤਾਂ ਦੇਖੋ ਮੇਰੀ ਪਾਰਟੀ ਮੈਨੂੰ ਨਿਵਾਜਦੀ ਰਾਹੁਲ ਗਾਂਧੀ ਨੇ ਮੈਂ ਪਿਛਲੇ ਪਟਿਆਲੇ ਜੇਲ੍ਹ ਸੀ 2021 ਦੇ ਨਵੰਬਰ-ਦਸੰਬਰ ਫਿਟਿਕ ਜੈਕਲਾ ਉਹਨਾਂ ਦੀ 2022 ਦੀ ਚੀਖਣ ਦਾ ਟਿਕਟਾ ਦਾ ਮੈਂ ਉਹ ਟਿਕਟ ਨਾ ਮੰਗਣ ਦੀਆਂ ਲਾਗੂ ਗੁਜਾਇਸ ਕਰਦਾ ਨਾ ਜੇਲ੍ਹ ਤੇ ਬੈਠਾ ਜੀ ਮੈਨੂੰ ਜੇਲ੍ਹ ਤੇ ਬੈਠੇ ਰਾਹੁਲ ਗਾਂਧੀ ਨੇ ਸਪੈਸ਼ਲ ਤੌਰ ਤੇ ਮੈਨੂੰ ਕਾਂਗਰਸ ਪਾਰਟੀ ਨੇ ਪੱਤਰ ਟਿਕਟ ਦਿੱਤੀ ਫਿਰ ਜੇਲ੍ਹ ਤੇ ਬੈਠ ਕੇ ਲਗਭਗ ਜੇਲ੍ਹ ਤੋਂ ਬਾਅਦ ਮੈਂ ਆਇਆ ਉਹ ਕਿਹਾ ਚਾਤਿਕ ਤੋਂ ਪਹਿਲਾਂ ਤੇ ਪਰਮਾਤਮਾ ਦੀ ਕਿਰਪਾ ਨਾਲ ਤੇ ਤੁਹਾਡੇ ਸਹਿਯੋਗ ਦੇ ਨਾਲ 2022 ਦੇ ਵਿੱਚ ਮੈਨੂੰ ਤੁਸੀਂ ਤੀਜੀ ਵਾਰੀ ਐਫਐਮ ਲਿਖਾਇਆ ਇੱਕ ਅਨੋਦਾਰ ਤਾਰੀਖਾਂ ਪਹਿਲਾਂ ਇਸ ਇਲਾਕੇ ਦੇ ਲੋਕਾਂ ਨੇ ਮਾਰੋ ਇਹ ਹੈ ਯੂਜਗਨ ਲੋਕਾਂ ਦਾ ਔਰ ਇਹ ਹੈ ਮੋਰਦਾਨ ਮੈਨੂੰ ਮੇਰੇ ਤੇ ਪਰਚੇ ਕਰਾਉਣ ਦਾ ਮੈਨੂੰ ਡਰਾਉਣ ਦਾ ਧਮਕਾਉਣ ਦਾ ਹੁਣ ਇਸ ਕਰਕੇ ਮੈਂ ਇਹ ਕਹਿਣਾ ਚਾਹਾਂ ਕਿ ਮੈਂ ਬਹੁਤ ਸਮਾਂ ਔਖਾ ਚੱਲਿਆ ਇਸ ਦੇ ਪਿੱਛੇ ਮੇਰੀ ਬੋਡੀ ਇਨਫੀਕੇਸ਼ਨ ਪਰ ਹਾਈ ਕੋਰਟ ਕਦੀ ਹਾਲ ਕਾ ਦੀ ਅਦਾਲਤ ਤੇ ਮੋਹੱਲੀ ਦੀ ਅਦਾਲਤ ਕਿ ਸੁਪਰੀਮ ਕੋਰਟ ਕੱਲ ਸੁਪਰੀਮ ਕੋਰਟ ਨੇ ਇੱਕ ਹੋਰ ਜਿਹੜਾ ਮੈਂ ਤੇ ਬੀਜੇਪੀ ਨੇ ਮਕਦਮਾ ਕੀਤਾ ਸੀ ਪੀਟੀ ਲਈ ਉਹਦੇ ਨੇ ਜਿਹਨੂੰ ਬੜੀ ਬੜੀ ਵੱਡੀ ਰਾਹਤ ਦਿੱਤੀ ਆ ਸੋ ਇਸ ਕਰਕੇ ਮੈਂ ਇਹ ਦਾਅਵਾ ਇਹ ਕਰ ਸਕਦਾ ਮੈਂ ਉਹ ਪਰਮਾਤਮਕ ਨੂੰ ਸੁਰੱਖਣਾ ਨਾ ਮੈਂ ਨਿਆਂ ਨੂੰ ਸੁਰੱਖਣਾ ਉਹ ਦਿਨ ਲੂਰੇਗਾ ਜਿਹੜਾ ਸਭ ਤੋਂ ਵੱਡਾ ਝੂਠਾ ਬੋਕਰ ਨੇ ਮੇਰੇ ਮੱਤੇ ਬੰਦਾ ਬਣਾ ਕੀਤਾ ਐਨਡੀਪੀਐਸ ਦਾ ਮੱਦੇ ਦਾ ਆਪਾਂ ਨੂੰ ਸੁਪਰੀਮ ਕੋਰਟ ਤੋਂ ਆਉਣ ਵਾਲੇ ਕਮਿਟੀ ਉਹਦੇ ਜੁਗਰਾਓ ਮਿਟਰਾਡ ਮਿਲ ਕੇ ਆਪਾਂ ਬਿਲਕੁਲ નિર્ਦੋਸ਼ ਨੇ بلکل بے دار ہو کے اس پرچے بچے میں نکل کے آمان اگلی گل ہون آج اس کتا پجاب پہ دیکھو بوٹ چوری کا بڑا نجام لگ رہا ہے بوجی دو پہ کہ بوٹ چور نہیں راہل گاندی نے پہنچ بڑے پتر جو تھے پورے دستہ بے پیش کر کے بہار دی الیکشن ریانے دی الیکشن اور اس کو پہلا جڑی ایک لے کے مہاراستہ دی الیکشن ਕਿ ਕਿਵੇਂ ਸਾਡੀਆਂ ਵੋਟਾਂ ਚੋਰੀ ਹੋ ਰਹੀਆਂ ਕਿਉਂਕਿ ਸਰਕਾਰ ਦੇ ਕੋਲ ਤੰਤਰ ਹੈ ਸਰਕਾਰ ਦੇ ਨਾਲ ਜਿਹੜਾ ਉਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਮਿਲ ਗਿਆ ਉਹਨਾਂ ਨੇ ਫਰਜ਼ਪਰੋਂ ਤੁਹਾਡੇ ਪਿੰਡ ਵਿੱਚ ਲਿਆ ਕੇ ਵੋਟਾਂ ਤੋਂ ਪੰਜ ਚਾਰ ਦਿਨ ਪਹਿਲਾਂ ਸੱਤ ਰੋਡ ਨਵੀਂ ਬਣਾਈ ਆਪਾਂ ਕਿੱਦਾਂ ਜਿੱਤ ਸਕਦੇ ਆ ਜਿਸ ਲਈ ਉਹਨਾਂ ਦੇ ਨਾਮ ਲੱਗਣ ਲੱਗ ਗਿਆ ਵੋਟ ਚੋਰੀ ਦਾ ਤੇ ਜਿਹੜਾ ਪੰਜਾਬ ਹੈ ਆ ਜੋ ਹੁਣ ਬਲੌਕ ਸ਼ਮਤੀ ਜ਼ਿਲ੍ਹਾ ਪੰਚਾਇਤ ਦੇ ਇਲੈਕਸ਼ਨਾਂ ਵਿੱਚ ਜੋ ਗੁੰਡਾਗਰਦੀ ਦਿਖਾਈ ਗਈ ਆ ਧਰਮ ਪਾਰਟੀ ਦੇ ਲੋਕ ਲੋਕਾਂ ਦੇ ਕਾਗਜ਼ ਸ੍ਰੀ ਆਮਰਾਜ ਲੋਕਾਂ ਦੇ ਕਾਗਜ਼ ਲੈ ਕੇ ਭੱਜ ਕੇ ਤੋਰਦੇ ਹੋਏ ਨਜ਼ਰ ਆਏ ਲੋਕਾਂ ਦੇ ਨਾਮ ਦੇ ਵੀ ਕਾਗਜ਼ ਤਾੜ ਦਿੱਤੇ ਦਸਤਾਰਾ ਉਸ਼ਾਰੀ ਰੱਟੀਆਂ ਜਿਹੜੇ ਸਾਡੇ ਉਮੀਦਵਾਰ ਦੀ تین ਉਮੀਦਵਾਰ ਤੋਂ ਮੇਰੇ ਹਲਕੇ ਦੇ ਜਿਹਨਾਂ ਦੇ ਬਾਈ ਨਾਮ ਪੱਤਰ ਰਸਤਾ ਦਿੱਤਾ ਬੰਦਾ ਲੇਖਨ ਕਰਨ ਜਾ ਰਿਹਾ ਉਹਦਾ ਐਫ ਆਰ ਦਰਜ ਕਰਤੀ ਤੁਹਾਡੀ ਜਿਹੜੀ ਆ ਨਾਲ ਦੇ ਗਵਰਡੀ ਜ਼ੋਨ ਤੋਂ ਨੰਗਲ ਲਗਾਣੇ ਤੋਂ ਜਿਹੜੀ ਉਮੀਦਵਾਰ ਆ ਤੁਹਾਡੀ ਭੈਣ ਨਰਿੰਦਰਜੀਤ ਕੌਰ ਉਹ ਐਮ ਐ ਬੀਏ ਪੜੀ ਹੋਈ ਆ ਔਰ ਉਹ ਕੂਕਾ ਤੋਂ ਲੰਡੀ ਦੀ ਰਹਿਣ ਵਾਲੀ ਆ ਉਹਨੇ ਘਰੋਂ ਜਸਵਿੰਦਰ ਸਿੰਘ ਪ੍ਰੋਫੈਸਰ ਆਪ ਮਤਲਬ ਲੈਕਚਰਾਰ ਰਹੇ ਨੇ ਤੇ ਪਲੱਸ ਨਾਲ ਬਲਕ ਕੰਟੀ ਦੇ ਮੈਂਬਰ ਇਲੈਕਸ਼ਨ ਵਾਲੇ ਜਿੰਦਰ ਬਰਾੜਾ ਨੇ ਕਿਹਾ ਕਿ ਨਾਮਜ਼ਦੀ ਦਾ ਚਰਚ ਕਰਨੇ ਕੇ ਪੱਤਰ ਮੈਂ ਦੇ ਵੀ ਪਛਾ ਕਰ ਦਿੱਤਾ ਤਾਂ ਕਿ ਇਹ ਵਿਖੇ ਦਾ ਲੋਕ ਏਦਾਂ ਦੀ ਬਦਮਾਸ਼ੀ ਏਦਾਂ ਦਾ ਗੁੰਡਾਗਰਦੀ ਤਾਂ ਮੈਂ ਕਦੀ ਆਪਣੇ 70 ਸਾਲ ਦੀ ਜਿੰਨੀ ਸਾਲ ਆ ਆਜ਼ਾਦ ਹੋਇਆ ਉਹ ਆਪਾਂ ਨੂੰ ਕਰਿਆ ਹੋ ਗਿਆ ਕਿਉਂਕਿ ਕੇਸ਼ਰੀਵਾਲ ਜਿੰਦਾ ਨਾ ਕਿ 70 ਸਾਲ ਮੇ ਅਕਾਲੀ ਸਨਰ ਕਾਂਗਰਸ ਨੇ ਕੁਝ ਨਹੀਂ ਕੀਤਾ ਇਹ ਉਹ ਜਸਰ ਸਟੇਟਮੈਂਟ ਇਹਨਾਂ ਨੇ ਕੁਝ ਨਹੀਂ ਕੀਤਾ ਇਹਨੂੰ ਪੁੱਛਦੇ ਜੇ 70 ਸਾਲਾਂ ਵਿੱਚ ਜਿਹੜਾ ਪਹਾੜਾ ਡੈਮ ਬਣਿਆ ਤੂੰ ਬਣਾਇਆ ਸੀਗਾ ਜਿਹੜੀ ਪੰਜਾਬ ਦੇ ਇੱਕ ਦਿੱਤੇ ਯੂਨੀਵਰਸਿਟੀ ਮੁੰਧਰਾਣਾ ਬਣੀ ਜਿੱਥੋਂ ਹਰੀ ਕ੍ਰਾਂਤੀ ਨਿਕਲੀ ਉਹ ਤੂੰ ਬਣਾਈ ਸੀ ਸਾਡੇ ਜਿਹੜੇ ਵੱਨ ਲੱਗੇ ਦਰਿਆਵਾਂ ਨੂੰ ਜਿੱਥੇ ਆਪਾਂ ਬੈਠੇ ਹਾਂ ਜਿਹਦੇ ਤੇ ਹੁਣ ਸੜਕ ਬਣਾਈ ਜਾਂ 25 ਕਿਲੋਮੀਟਰ ਤੁਸੀਂ ਬੰਦ ਦੇ ਉੱਤੇ ਉਹ ਕਿੰਨੀ ਵਾਰ ਬਾਤ ਤੁਸੀਂ ਬਣਾਈ ਸੀ ਕਿ ਪੰਜਾਬ ਸਭ ਤੋਂ ਵੱਡੀ ਪਹਿਲੀ ਸਟੇਟ ਆ ਜਿਹੜੇ 1970 ਦੇ ਕਰੀਬ ਸਾਰੇ ਪਿੰਡਾਂ ਦੀਆਂ ਲਿੰਕ ਰੋਡ ਪਿੰਡਾਂ ਤੱਕੜਾ ਸਾਰੇ ਦੇਸ਼ ਵਿੱਚੋਂ ਨੰਬਰ 1 ਤੇ ਬਣੀਆਂ ਜਿੱਥੇ ਵਾਲ ਤੋਂ ਉਹਨੂੰ ਲੱਭਦਾ ਕਿ ਜੰਮਿਆ ਵੀ ਨਹੀਂ ਸੀਗਾ ਬਿਜਲੀ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਆਇਆ ਪਰ ਦੇਸ਼ ਵਿੱਚ ਉਹ ਕਹਿੰਦੇ ਨੇ ਬੁੱਢੀਆਂ ਸਹੂਲਤਾਂ ਸਾਂਝੀਆਂ ਆਈਆਂ ਪਰ ਦੇਬੀ ਕਹੀਆਂ ਦੇ ਵਿੱਚ ਔਰ ਇੱਟਾ ਝੂਠ ਦਾ ਪ੍ਰਚਾਰ ਕਰਦੇ ਆ ਹਮੇ ਪੰਜਾਬ ਨੇ ਨਸ਼ਾ ਮੁਕਤ ਕਰ ਗਿਆ ਦਸੋਂ ਨੂੰ ਪੰਜਾਬ ਦੇ ਵਿੱਚ ਲੱਗਾ ਮੁਕਤ ਹੋ ਗਿਆ ਜੀ ਪਿੰਡ ਪਿੰਡ ਲੋਕੀ ਚਿੱਟੇ ਨਾ ਮਾਰਦੇ ਨੇ ਪਿੰਡ ਪਿੰਡ ਸਾਡੇ ਬੱਚੇ ਜਿਹੜੇ ਉਹ ਸ਼ਿਕਾਰ ਹੋ ਰਹੇ ਨੇ ਐਵੇਂ ਕਰ ਜਾਂਦੇ ਘਰ ਬੈਠੇ ਅਸੀਂ ਪੰਜਾਬ ਘਰ ਚੜ੍ਹ ਚੜ੍ਹ ਖੇਮ ਕਰਤਾ ਲੈ ਆਪਾਂ ਚੱਲਦੇ ਭਾਰਤ ਜਾਣੇ ਜੇ ਤੁਹਾਡਾ ਕੰਮ ਕੋਈ ਬਗੈਰ پیسے ਨੋਟ ਜਾ ਅਬ ਚੱਲਦੇ ਆਂ ਭਲਕੇ ਤਸਵੀਰ ਵਿੱਚ ਕੋਈ ਜਿਸ ਦੀ ਤੁਹਾਡੀ ਬਗੈਰ پیسے ਨੋਟ ਨੇ ਮੁੰਟਮਤੀ ਹੋਈ ਜਾਂ ਕਿ ਨੋਟ ਆ ਬ੍ਰਿਸ਼ਟਾਚਾਰ ਬੱਸ ਬੱਸ ਮਤਲਬ ਬੇੜਾ ਘਰ ਚੜ੍ਹ ਦਿੱਤਾ 4 ਲੱਖ ਰੁਪਏ ਦਾ ਕਰਵਾ ਜਾਂਦਾ ਤੁਹਾਡੇ ਆ ਮੇਨ ਰੋੜੇ ਖਰਚੇ ਕਰਦੀ ਜਾਜ ਗੁਜਰਾਤ ਦੇ ਇਹਦੇ ਸਾਡਾ ਕਦੇ ਉੱਪਰ ਆ ਜਾਂਦੇ ਕਦੇ ਹੇਠਾਂ ਆ ਜਾਂਦੇ ਨੇ ਨੀਚੋਣਾ ਦੇ ਪਰਪਸ ਦੇ ਨਾਲ ਦੇ ਲੋਣੀ ਖਰਚਾ ਇੰਨੀ ਸਿਕਿਉਰਿਟੀ ਆ ਹਜ਼ਾਰ ਬੰਦਾ ਤਾਂ ਭਗਵਾਨਪਾਣੀ ਆਪਣੇ ਨਾਲ ਲਈ ਫਿਰਦਾ ਗਰਮੈਂਟ 100 ਗੱਡੀ ਨੂੰ ਘਾਟੋ ਦਾ ਕਾਪਾ ਨਹੀਂ ਜਾਂਦਾ ਫਿਰ ਵੀ ਕਹੀ ਜਾਂਦੇ ਸੀ ਕਿ ਬੜੇ ਸਾਦੇ ਜਿਹੇ ਬੰਦੇ ਆਂ ਜੀ ਇਹ ਸੱਚ ਬਹੁਤ ਸਾਦੇ ਜਿਹੇ ਬੰਦੇ ਆ ਆਮ ਜਿਹੇ ਬੰਦੇ ਆ ਅੱਜ ਜਿਹੜਾ ਹੁਣ ਮੈਂਬਰ ਪਾਰਲੀਮੈਂਟ ਬਣਾਇਆ ਨੇ ਰਾਜ ਸਭਾ ਦਾ ਟਰਾਈਡਨ ਗੁੱਪ ਕੈਪਰ ਰਿਚੇਨ ਦਾ ਗੁੱਪ ਤਾਂ ਬਹੁਤ ਵੱਡਾ ਵਪਾਰੀ ਉਹ ਘੱਟੋ ਘਾਟੇ ਦਾ 25000 ਰੁਪਏ ਦਾ ਮਾਲਕ ਹੈ ਉਹ ਆਮ ਆਦਮੀ ਪਾਰਟਿਸਿਪੇਟਰੀ ਬਣ ਗਿਆ ਫਿਰ ਵੀ ਕਹੀ ਜਾਂਦੇ ਸੀ ਤਾਂ ਆ ਆ ਲਗੁਰੀ ਜਿੰਨ ਉਸ ਕਿ ਆਪਣੇ ਅੱਗੇ ਤੁਹਾਡੇ ਬੱਚੇ ਵੱਢਦੇ ਹੋਏ ਐ ਅਸ਼ੋਕ ਮਿੱਕਲ ਉਹ ਵੀ ਜੱਟੋਆਂ ਦੀ ਤੇ 34000 ਕੋਰ ਰੁਪਏ ਦਾ ਮਾਲਕ ਹੋਣਾ ਉਹ ਵੀ ਕਹਿੰਦੇ ਸਾਡਾ ਆਪਜਾ ਬੰਦਾ ਹੈ ਜੀ ਬਿਲਕੁਲ ਇਸ ਤਰ੍ਹਾਂ ਬਿਲਕੁਲ ਸਾਡੇ ਜਿਹੇ ਬੰਦੇ ਆ ਆ ਹੁਣ ਜਿਹੜਾ ਇੱਕ ਮਜਿਸਟਰਲ ਬਣਿਆ ਲੁਧਿਆਣੇ ਤੋਂ ਸੰਜੀਵ ਅਰੋੜਾ ਉਹ ਵੀ ਹੁਣ ਮੇਰੇ ਨਾਲ ਸਤੋ ਜਿੱਤੀ ਨਹੀਂ ਉਹਨੇ ਅਰਗਪਤੀ ਹੋਣਾ ਉਹਨੂੰ ਵੀ ਜਿੰਨ ਦੇ ਬੰਦੇ ਉਸ ਤੋਂ ਬਾਅਦ ਸਾਡੇ ਜਿਹੇ ਬੰਦੇ ਉਸ ਤੋਂ ਬੜੇ ਇਮਾਨਦਾਰ ਜਿਹੇ ਬੰਦੇ ਔਰ ਪਰਚੇ ਇਹਨਾਂ ਦੇ ਦਿੱਲੀ ਵਿੱਚ ਸ਼ਰਾਬ ਪਟਾਣੇ ਦਾ ਕਿੰਨਾ ਵੱਡਾ ਹੋਇਆ 2000 ਕੋਰ ਰੁਪਏ ਦਾ ਕਿਸੇ ਵੱਲ ਤੇ ਔਰ ਸੋਸ਼ੀਟੀ ਦੇ 2000 ਕਰੋੜ ਰੁਪਏ ਦਾ ਸ਼ਰਾਬਪੁਰ ਦਾ 2000 ਕਰੋੜ ਰੁਪਏ ਦਾ ਕਲਾਸਰੂਮ ਘਟਾਇਆ ਫਿਰ ਵੀ ਕਹਿੰਦੇ ਅਸੀਂ ਕੱਚੇ ਈਮਾਨਦਾਰ ਅਸੀਂ ਕੱਚੇ ਈਮਾਨਦਾਰ ਇਹਨਾਂ ਦੇ ਲਾਗੇ ਉਹਨਾਂ ਨਾਕੇ ਦੇ ਥੱਲੇ ਮੁਹਾਲੀ ਰੋਪਨ ਰੇਨ ਕੱਢੀ ਜਾਏਗੀ ਪੁਲਰ ਫੜਿਆਗਾ ਵੀ ਨਾ ਪੈਣਾ ਇਹਨਾਂ ਨੂੰ ਫੜਿਆ ਕੋਈ ਇਹਨਾਂ ਨੇ ਲਾਇਆ ਇਸ ਨੂੰ ਇਹ ਤਾਂ ਆਟੋਮੇਸ਼ਨ ਲਿੰਡ ਹੋਣਗੇ ਮਿਨਾਲਿਆਂ ਦੇ ਹੋਣਗੇ ਉਹ ਸੀਬੀਆਰ ਕਰਕੇ ਪਿੱਛੇ ਫੜ ਲਿਆ ਕਿੰਨੇ ਪੈਸੇ ਪਾਉ ਲਏ ਉਹ ਮਕਾਨ ਤੋਂ ਦੇ ਘਰੋਂ ਜਿੱਦੋਂ ਰੇਡ ਕੀਤਾ 7 ਕਰੋੜ ਰੁਪਇਆ ਕੈਸ਼ 2.5 ਕਿਲੋ ਸੋਨਾ ਲੈਣੋਂ ਸੋਨੇ ਦਾ रेट ਕਿੰਨਾ 1 ਲੱਖ ਰੁਪਇਆ ਤੋਂ ਜ਼ਿਆਦਾ ਵਾ ਜ਼ਿਆਦਾ 2.5 ਕਿਲੋ ਸੋਨਾ ਇੱਕ ਅਸਰ ਦੇ ਕੋਲੋਂ ਜੇ ਦੀ ਤਨਖਾਹ ਮੈਸ 50 60 70 ਹਜ਼ਾਰ ਲੱਖ ਰੁਪਇਆ 1.5 ਲੱਖ ਰੁਪਇਆ ਹੋਊਗੀ 2.5 ਕਿਲੋ ਸੋਨਾ 50 ਪ੍ਰਾਪਰਟੀਆਂ ਉਹਦੀਆਂ ਮਿਲੀਆਂ ਲੁਧਿਆਣਾ ਸ਼ਹਿਰ ਚੋਂ ਦੁਬਈ ਚ ਪ੍ਰਾਪਰਟੀ ਲੱਭ ਗਈ ਕੈਨੇਡਾ ਤੋਂ ਲੱਭ ਗਈ ਅੱਛਾ ਇਹਨਾਂ ਦਾ ਅਸਰ ਫੜਿਆਗਾ ਪੂਰਾ ਖਰਾਬ ਕਰ ਫਿਰ ਵੀ ਇਹ ਜਿਹੜੀ ਸਾਡੀ ਸਰਕਾਰ ਤੋਂ ਬਹੁਤ ਇਕੱਠੇ ਇਮਾਨਦਾਰ ਹੋਈ ਸਰਕਾਰ ਹੈ

ਇੰਨਾ ਬੋਲਣੇ ਵੀ ਨਹੀਂ ਅੰਦਰ ਕੋਈ ਗੱਲ ਨਹੀਂ ਇਹ ਨਹੀਂ ਰੋਕਦੇ ਅੰਦਰ ਕੋਈ ਰੋਕ ਸਕਦੇ ਤੁਹਾਡੀ ਕਿਹੜੀ ਚੀਜ਼ ਨਹੀਂ ਰੋਕ ਸਕਦੇ ਮੈਂ ਉਹਦੇ ਇਹਨਾਂ ਨੂੰ ਉੱਥੇ ਖੜ ਕੇ ਅਨੰਦਪੁਰ ਸਾਹਿਬ ਨੂੰ ਧਰਮ ਨਿਸ਼ਸਰ ਵਿੱਚ ਇੱਕ ਗੱਲ ਪੁੱਛਣੀ ਸੀ ਕਿ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਨਾਮ ਲੱਭਦੇ ਹੋ ਕਿ ਗੁਰੂ ਸਾਹਿਬ ਦੇ ਅਸੀਂ ਜਨ ਮਨਾ ਰਹੇ ਆ ਸਾਧਕਾਂ ਦਾ ਕੀ ਤੁਸੀਂ ਗੁਰੂ ਤੇਗ ਬਹਾਦਰ ਤੇ ਫਸਫੇ ਜੀ ਨੂੰ ਮੰਨਦੇ ਹੋ ਨਹੀਂ ਮੰਨਦੇ ਤਾਂ ਇਹਦਾ ਇਹਦਾ ਝੂਠੇ ਮੁਕਾਬਲੇ ਉਸਥਾਂ ਲੈ ਬੰਦੇ ਨੂੰ ਮਾਰ ਰਹੇ ਨੇ ਗੁਰੂ ਤੇਗ ਬਹਾਦਰ ਨੇ ਤਾਂ ਜਬਰ ਤੇ ਜ਼ੁਲਮ ਇਹ ਸਾਡੀ ਖਾਤਰ ਆਪਣੀ ਜਾਨ ਦਿੱਤੀ ਸੀ ਆਪਣਾ ਸੀਸ ਬਲੀਦਾਨ ਕੀਤਾ ਸੀ ਕਹਿੰਦਾ ਇਹ ਤਾਂ ਬੰਦੇ ਆ ਆਪ ਮਾਰ ਰਹੇ ਨੇ ਪੁਲਿਸ ਵਾਲਿਆਂ ਨੂੰ ਝੂਠੇ ਮੁਕੱਦਮਿਆਂ ਵਿੱਚ ਝੂਠੇ ਬੱਚੇ ਦਰਜ ਕਰ ਰਹੇ ਨੇ ਸਾਡੇ ਨੌਜਵਾਨਾਂ ਨੂੰ ਆ ਐਮਪੀ ਬਣਿਆ ਭਾਈਆਂ ਦੇ ਪਾਸ ਤੋਂ ਚੱਕ ਕੇ ਐਨਐਸ ਚ ਲਾ ਕੇ ਪਿਛਲੇ 3 ਸਾਲ ਦਾ ਹਸਾਮਤ ਜੇਲ੍ਹ ਦੇ ਛੁੱਟਿਆ ਹੋਇਆ ਕੀ ਗੁਰੂ ਤੇਗ ਬਹਾਦਰ ਸਾਹਿਬ ਇੱਕ ਅੰਦਰ ਝੂਠੇ ਮੁਕੱਦਮਿਆਂ ਦੇ ਝੂਠੇ ਮੁਕਾਬਲੇ ਦੇ ਜਾਂ ਇਦਾਂ ਦੇ ਕਾਲੇ ਕਮੂਨਾਂ ਦੇ ਹੁੰਦੇ ਹੀ ਹੋਣੇ ਸੀਗੇ ਹਰ ਕਿਸ ਕਿਸ ਜਿਹੜਾ ਉਹਨਾਂ ਨੇ ਨਾ ਮੋੜਾ ਵਰਤਿਆ ਜਾ ਰਿਹਾ ਤੇ ਪਬਲਿਸਿਟੀ ਆਪੀ ਕੀਤੀ ਜਾ ਰਹੀ ਹੈ ਇਸ ਤਰ੍ਹਾਂ ਕਰਕੇ ਇਹਨਾਂ ਨੇ ਪੰਜਾਬ ਦਾ ਬਹੁਤ ਮੇੜਾ ਗੜ ਕੀਤਾ ਮੈਂ ਯਾਦ ਨੂੰ ਪਿਆ ਹੁੰਦਾ ਕਿ ਮੈਂ ਸੰਗਲ ਵਿੱਚ ਬਾਬਾ ਜੀ ਕਹੇ ਰਹੇ ਸੀਗੇ ਕਿ ਸਾਡੇ ਪਿੰਡ ਨੂੰ ਇੱਕ ਨਵੇਂ ਪੈਸੇ ਦਾ ਗਾਟ ਦੇ ਦਿੱਤੀ ਸਾਡੇ ਪਿੰਡ ਨੂੰ ਕੋਈ ਕੋਈ ਸਰਕਾਰੀ ਪਿਛਲੇ 4 ਸਾਲ ਤੋਂ ਕੰਮ ਹੀ ਕਰਾ ਆ ਸੜਕ ਕਿੱਥੇ ਆ ਲੱਗਦਾ ਜਿਦਾ ਕੋਹਿਆਂ ਤੇ ਪਾਰ ਰੋਕੇ ਆਉਣਾ ਜਿਹੜੀ ਸੜਕ ਹੈ ਤੁਹਾਡੀ ਅਪਰੋਚ ਰੋਡਾਂ ਲੰਮੀਆਂ ਨੇ ਤੇ ਕਿਹੜੇ ਆਧਾਰ ਦੇ ਉੱਤੇ ਪੈਸੇ ਮੰਗਦੇ ਆ ਮੋਟਾ ਮੰਗਦੇ ਨੇ ਜੀ हां गुप्ता पता ना ਮੰਗਣ ਦਾ ਸਿਰ ਪੁਲਿਸ ਦਾ ਤਰੀਕਾ ਵਾ ਤੇ ਪੁਲਿਸ ਨਹੀਂ ਪੋਲਿਟਿਕ ਸਟੇਟ ਰਿਹਾ ਜਿਹੜਾ ਕਿ ਆਪਣੇ ਸ਼ਰਮੂਹ ਲਾਇਆ ਇਹਨਾਂ ਨੇ ਰਾਣੇ ਦਾ ਬੰਦਾ ਦੋ ਵਾਰੀ ਜਮਾਨਤ ਚੱਕੂ ਦੋ ਵਾਰੀ ਪਰ ਮੇਰੇ ਕੋਲ ਠੀਕ ਹੋ ਕੇ ਫਿਰ ਉਹ ਛਾਪੀਆਂ ਤੋੜੀਆਂ ਕਰਕੇ ਲੋਕਾਂ ਨੂੰ ਝੂਠਾ ਪ੍ਰਚਾਰ ਕੀ ਜਾਂਦੇ ਆਪਣੇ ਬੋਰਚੋਂ ਨਿਕਲਦੀਆਂ ਪੰਜ ਬਣਿਆ ਬੋਰਚੋਂ ਰਾਜਪੁੱਤ ਲੋਕ ਸ੍ਰੀ ਕੇ ਦਾ ਕੋਈ ਬੰਦਾ ਨਾਲ ਨਹੀਂ ਗਰੇ ਚਾਚਾ ਤਾਇਆ ਨਾਲ ਬਿਠਾ ਕੇ ਦਿਖਾ ਦੇ ਮੈਨੂੰ ਕੋਈ ਨਾਲ ਨਹੀਂ ਗਰੇ ਉਹ ਹਲਕੇ ਦਾ ਚਾਤ ਬਣਾ ਜੀ ਅਗੇ ਸਾਰੇ ਕੰਮ ਉਹ ਕਰੂਗਾ ਜੀ ਅੱਛਾ ਇਹਨੂੰ ਗਲਤ ਸਮਝਿਆ ਕਿ ਪਤਾ ਨਹੀਂ ਮੈਂ ਕਿੱਥੇ ਪਹੁੰਚ ਗਿਆ ਇਹਨੂੰ ਖਲਾਰੂ ਨੂੰ ਨਹੀਂ ਪਤਾ ਜੋ ਕੁਛ ਇਹਦੀ ਸਰਕਾਰ ਮਦਦ ਕਰਦੀ ਉਹ ਘਰੇ ਦਾ ਜਿਹੜਾ ਟਕਮਾ ਵਿਰੋਧ ਹੈ ਨਾ केजरीवाल ਤੋਂ ਭਗਵੰਤਪਾਲ ਦਾ ਉਹਦੇ ਕਰਕੇ ਇਹਦੀ ਵੈਲਿਊ ਪੈ ਰਹੀ ਹੈ ਸਿਰਫ ਅੱਜ ਮੈਂ ਬੰਦ ਕਰ ਦਿਆ ਘਰ ਬੈ ਜਾ ਉਹਨਾਂ ਨੇ ਮੇਰੇ ਨਾਲ ਜੰਗਾ ਕਰ ਟੱਕਾ ਹਟਾ ਲ ਆਪਣੇ ਘਰ ਤੇ ਵੀ ਗੂੜ ਨਹੀਂ ਤੁੰਗ ਉਹਨੇ ਮੋਢੇ ਤੇ ਰੱਖ ਕੇ ਆਪਣੇ ਪੰਜਾਂ ਤੇ ਪੱਛੇ ਤੇ ਉਹਨੇ ਮੋਢੇ ਤੇ ਰੱਖ ਕੇ ਘਰੇ ਤੇ ਪੱਛੇ ਦੱਬ ਉਹਨੇ ਮੋਢੇ ਤੇ ਰੱਖ ਕੇ ਪੁੱਲ ਤੇ ਰਾਹੀ ਲੋਕਾਂ ਡਰਣਾ ਤੇ ਡੋਣਾ ਇਹ ਪੁਲਿਸ ਤੇ ਤੰਤਰਨਾ ਲਿਖਣਾ ਜਿਹੜੀਆਂ ਜਾ ਸਕਦੀਆਂ ਜਿੰਨੇ ਲੋਕੋ ਇਧਾਂ ਪੱਤੇ ਦਰਜ ਕਰਕੇ ਠੁਠੇ ਤੇ ਲੋਕਾਂ ਨੂੰ ਘਾ ਕੇ ਜਿਵੇਂ ਬੋਟਾ ਲੈ ਲਾਂਗੇ ਨਹੀਂ ਮਿਲਦੀਆਂ ਮੋਟਾ ਕਦੇ ਇਹ ਪੰਜਾਬ ਹੈ ਪੰਜਾਬ ਦੇ ਲੋਕਾਂ ਨੂੰ ਪਿਆਰ ਨਾਲ ਤਾਂ ਤੁਸੀਂ ਵੇਖ ਸਕਦੇ ਹੋ ਲੇਕਿਨ ਪੰਜਾਬ ਦੇ ਲੋਕਾਂ ਨੂੰ ਕਿਸੇ ਦੈਸ਼ਤ ਭਾਗੇ ਬਾਹਾਂ ਮੋੜ ਕੇ ਮੋਟਾ ਨਹੀਂ ਪਾਸ ਕਰਦੇ ਆ ਮੈਂ ਉਹਨੇ ਅੱਜ ਪੂਰੇ ਆੜਿਆ ਸੇਗਾ ਤੇ ਸਾਡੇ ਰਣਜੀਤ ਸਿੰਘ ਕੈਂਡੀਡੇਟ ਆ ਲੀਪੀ ਸੁਖਿੰਦਰ ਕੋਰ ਉਹਨਾਂ ਦੇ ਕੋਲ ਆ ਰਿਹਾ ਸੀ ਧਮਕੀਆਂ ਦੇ ਰਿਹਾ ਉਹ ਆਪਣੇ ਬੰਦੇ ਕੋਲ ਨਾਲ ਕਿ ਬੱਜ ਜਾ ਤੇ ਇਹ ਨਾ ਹੋਵੇ ਤੇਰੇ ਤੇ ਤੇਰੇ ਤੇ ਪੱਤਾ ਦੱਬ ਕਰਕੇ ਤੈਨੂੰ ਜੇ ਸੁੱਟ ਦੇਣ ਔਰਤਾਂ ਦਾ ਵੀ ਧਿਆਨ ਲਗਾ ਇਹਨਾਂ ਨੂੰ ਅੱਜ ਜਿਹੜੀ ਇਲੈਕਸ਼ਨ ਲੜਦੀ ਸੀਗੀ ਉਥੇ ਕਰਨ ਧਰਨ ਵਿੱਚ ਉਮੀਦਵਾਰ ਉਹਦੀ ਲੜਕੀ ਕੰਨਸ਼ਲ ਬਰੀ ਚੱਕ ਕੇ ਜਿਹੜੀ ਕੁੜੀ ਨੂੰ ਨੇਤੰਤ ਪਤੀਆਂ ਤੇ ਪਤੀਆਂ ਸਾਲਾਂ ਦੀ ਲੰਕੀ ਹੈ ਪੂਰਾ ਹਾਈ ਕੋਰਟ ਨੇ ਮੁਆਫਤ ਕੀਤੀ ਤੇ ਉਸੇ ਰਾਤ ਨੂੰ ਉਹਨੂੰ ਸਜਾਣਾ ਪਿਆ ਮੈਂ ਉਹਨੇ ਆ ਆ ਰਿਹਾ ਸੀਗਾ ਤੇ ਮੈਨੂੰ ਉਹ ਵੀ ਫੋਨ ਆਇਆ ਜਿਹੜੇ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਦੇ ਨੰਗੇ ਲੋਬਾਣੇ ਦੇ ਕੈਂਡਰ ਤਲਵੰਡੀ ਕੋਕੇ ਤੋਂ ਉਹ ਦਾ ਲੜਕਾ ਬੇਟਾ ਨਰਿੰਦਰਜੀਤ ਕੋਟ ਪ੍ਰੋਫੈਸਰ ਸਪਿੰਟਰ ਤੋਂ ਡਾਕਟਰ ਰਵਿ ਕਬੂਤਰੇ ਪੋਸਟ ਡਾਕ ਸਰਕਾਰੀ ਡਾਕਟਰ ਹੈ ਕਹਿੰਦੇ ਤੂੰ ਬਹਿ ਜਾ ਜੇ ਤੂੰ ਸਾਡਾ ਬੁਰਾ ਕੀਤਾ ਤੇਰੇ ਡਾਕਟਰ ਪਰਚੇ ਦੇ ਮੁੰਡੇ ਦੇ ਪੱਤਾ ਦਰਜ ਕਰਦਾ ਆ ਪੋਲਿਟਿਕਸ ਦਾ ਮਾਤ ਦੇ ਵਿੱਚ ਨਹੀਂ ਚੱਲਦੀ ਮੇਰੇ ਹੁਣ ਜੇ ਤਾਂ ਆਪਾਂ ਬਰਮਾਸ਼ਾ ਨੋਕੀ ਰਹਿ ਕੇ ਆਉਣਾ ਤੇ ਜੇ ਆਪਾਂ ਗੁੰਡਿਆਂ ਨੂੰ ਰਾਜ ਦੇਣਾ ਤੇ ਇਹਨਾਂ ਨੂੰ ਆਪਾਂ ਹਸਪਤਾਲ ਦਾ ਇਲਾਜ ਕਰਨੀ ਕਿਰਦਾ ਵੋਟਰ ਦਾ ਅਧਿਕਾਰ ਉਹਨਾਂ ਦਾ ਬਣਦਾ ਤੇ ਜੇ ਆਪਾਂ ਸੋਨੇ ਕੇ ਇਨਸਾਫ ਪਸੰਦੀ ਨਾਲ ਵਧਿਆ ਦਿੱਤੀ ਨਾਲ ਜਿਹੜੀ ਢੰਗ ਦੇ ਨਾਲ ਬਿਨਾਂ ਵੋਟਾਂ ਚੋਰੀ ਕੀਤੀ ਤੇ ਬਿਨਾਂ ਪਰਚੇ ਵੱਲ ਰੱਦ ਕਰਾਏ ਬਿਨਾਂ ਝੂਠੇ ਕੇਸ ਕਿ ਆਪਾਂ elections ਲਾਣੀਆਂ ਤੇ ਫਿਰ ਆ ਤੁਹਾਡੇ ਮੋਰਗੀਬਾ ਜਿਹੜੇ ਦੋਨੋਂ ਨੇ ਇਹਨਾਂ ਨੂੰ ਆਪਾਂ ਸਾਰਿਆਂ ਨੇ ਵੋਟਾਂ ਪਾ ਕੇ ਕਾਮਯਾਬ ਕਰਨਾ